ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, MLA ਹਲਕਾ ਅਜਨਾਲਾ, ਚੀਫ ਸਪੋਕਸਮੈਨ ਆਮ ਆਦਮੀ ਪਾਰਟੀ ਪੰਜਾਬ। ਦੁਨੀਆ ਭਰ ਦੇ ਪੰਜਾਬੀਓ, ਅੱਜ ਤੁਸੀਂ ਸਰਦਾਰਨੀ ਰਜਿੰਦਰ ਕੌਰ ਭੱਠਲ ਦਾ ਬਿਆਨ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਹੇ ਆ, ਕਾਂਗਰਸ ਪਾਰਟੀ ਦੇ ਕਈ ਵਾਰਾਂ ਪ੍ਰਧਾਨ ਰਹੇ ਆ, ਉਹਨਾਂ ਦਾ ਅੱਜ ਤੁਸੀਂ ਬਿਆਨ ਸਭ ਨੇ ਸੁਣਿਆ। ਪੰਜਾਬ ਅੱਗ ਦੇ ਵਿੱਚ ਕਿੱਦਾਂ ਝੋਕਿਆ ਗਿਆ, ਪੰਜਾਬ ਨੂੰ ਕਿੱਦਾਂ ਅੱਗ ਲਾਈ ਗਈ, ਪੰਜਾਬ 'ਚ ਕਿੱਦਾਂ ਪੰਜਾਬ ਦੇ ਪੁੱਤਾਂ ਨੂੰ ਅੱਗ ਦੇ ਮੂੰਹ ਅਗਾੜੀ ਸੁੱਟ ਦਿੱਤਾ ਗਿਆ। ਮੈਡਮ ਭੱਠਲ ਦਾ ਬਿਆਨ ਇਹ ਦੱਸਦਾ ਕਿ ਕਾਂਗਰਸ ਕੀ ਕਰਦੀ ਰਹੀ ਹੈ, ਕਾਂਗਰਸ ਦਾ ਕੀ ਕਿਰਦਾਰ ਹੈ, ਕਾਂਗਰਸ ਨੇ ਕਿੱਦਾਂ ਪੰਜਾਬ ਦੇ ਨਾਲ ਧੋਖੇ ਕੀਤੇ ਹੈ। ਇਹ ਬਲਾਸਟ ਜਿਨ੍ਹਾਂ ਲੋਕਾਂ ਨੇ ਇਤਿਹਾਸ ਪੜ੍ਹਿਆ, ਜਿਨ੍ਹਾਂ ਨੂੰ ਪੁਰਾਣਾ ਪੰਜਾਬ ਦੀ ਸਮੱਸਿਆ ਜਦੋਂ ਖਰਾਬ ਹੋਈ ਹੈ, ਅੱਜ ਉਹ ਭੱਠਲ ਦਾ ਬਿਆਨ ਮੈਨੂੰ ਚੇਤਾ ਆ ਗਿਆ ਕਿ ਸਰਦਾਰ ਦਰਬਾਰਾ ਸਿੰਘ ਦੀ ਸਰਕਾਰ ਦੇ ਟਾਈਮ ਦੇ ਉੱਤੇ ਢਿਲਵਾਂ 'ਚ ਜਿਹੜਾ ਪਹਿਲਾ ਬੱਸ ਦੇ ਵਿੱਚੋਂ ਲਾਹ ਕੇ ਸਾਡੇ ਇੱਕ ਭਾਈਚਾਰੇ ਦੇ ਵਿਅਕਤੀਆਂ ਨੂੰ ਮਾਰਿਆ ਗਿਆ ਸੀਗਾ। ਸਾਰੇ ਲਾਂਬੂ ਕਿਹਨੇ ਲਾਏ? ਇਹਨਾਂ ਕੋਲ ਕਿੱਥੋਂ ਆਉਂਦਾ? ਇਹਨਾਂ ਨੂੰ ਕਿੱਥੋਂ ਚੇਤਾ ਆ ਜਾਂਦਾ ਭੱਠਲ ਉਹਨਾਂ ਨੂੰ? ਕਿਹੜੇ ਅਫਸਰ ਸੀ, ਕਿਹੜੇ ਲੀਡਰ ਸੀ ਜਿਹੜੇ ਇਹਨਾਂ ਨੂੰ ਕਹਿੰਦੇ ਸੀ ਕਿ ਬੰਬ ਧਮਾਕੇ ਕਰਾ ਦਈਏ ਬੱਸਾਂ ਦੇ ਵਿੱਚ, ਟ੍ਰੇਨਾਂ ਦੇ ਵਿੱਚ? ਮੈਡਮ ਭੱਠਲ ਦੱਸਣਗੇ ਪੰਜਾਬ ਦੇ ਲੋਕਾਂ ਨੂੰ? ਇਹ ਦੱਸਦੇ ਕਿਉਂ ਨਹੀਂ ਮੁੜ ਕੇ? ਪ੍ਰਤਾਪ ਬਾਜਵਾ ਕਹਿੰਦਾ ਜੀ 32 ਬੰਬ ਆ ਗਏ ਆ ਜੀ। ਮੈਡਮ ਭੱਠਲ ਕਹਿੰਦੀ ਹੈ ਕਿ ਮੈਨੂੰ ਕਹਿੰਦੇ ਸੀਗੇ ਕਿ ਆਪਾਂ ਦੁਬਾਰਾ ਸੱਤਾ 'ਚ ਆ ਸਕਦੇ ਹਾਂ। ਇਹਦਾ ਮਤਲਬ ਕਿ ਕਾਂਗਰਸ ਸੱਤਾ 'ਚ ਇੱਦਾਂ ਹੀ ਆਉਂਦੀ ਰਹੀ ਕਿ ਲੋਕਾਂ ਨੂੰ ਕਿੱਦਾਂ ਮਰਾਉਣਾ, ਕਿੱਦਾਂ ਲੜਾਉਣਾ, ਕਿੱਦਾਂ ਹਾਲਾਤ ਖਰਾਬ ਕਰਨੇ ਆ, ਕਿੱਦਾਂ ਪੰਜਾਬ ਦੇ ਅਮਨ ਨੂੰ ਅੱਗ ਲਾਉਣੀ ਹੈ। ਮੇਰੀ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਸਾਰੇ ਜਿਹੜੇ ਲੀਡਰ ਇੱਦਾਂ ਦੇ ਬਿਆਨ ਦੇ ਰਹੇ ਆ, ਸਹਿਜੇ ਸਹਿਜੇ ਉਹ ਚੀਜ਼ਾਂ ਬਾਹਰ ਆ ਰਹੀਆਂ, ਸੱਚ ਬਾਹਰ ਆ ਰਿਹਾ। ਸਮਾਂ ਤਾਂ ਲੱਗਾ, ਪਰ ਸਹਿਜੇ ਸਹਿਜੇ ਸੱਚ ਬਾਹਰ ਆ ਗਿਆ। ਜਿੱਦਾਂ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਸੀਗਾ ਕਿ ਮੈਂ ਇੰਨੇ ਮੁੰਡੇ ਪੇਸ਼ ਕਰਾਏ ਤਾਂ ਉਹਨਾਂ ਨੂੰ ਮਾਰ ਦਿੱਤਾ ਸੀਗਾ। ਜਿੱਦਾਂ ਪ੍ਰਤਾਪ ਬਾਜਵਾ ਕਹਿੰਦਾ ਇਹ 32 ਬੰਬ ਪੰਜਾਬ 'ਚ ਚੱਲਣ ਵਾਲੇ ਨੇ। ਅੱਜ ਭੱਠਲ ਦਾ ਬਿਆਨ ਆ ਗਿਆ। ਸਹਿਜੇ ਸਹਿਜੇ ਇਹ ਚੀਜ਼ਾਂ ਬਾਹਰ ਆ ਗਈਆਂ ਕਿ ਕਾਂਗਰਸ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਕਿੱਡਾ ਵੱਡਾ ਰੋਲ ਅਦਾ ਕੀਤਾ। ਕੌਣ ਲੋਕ ਨੇ ਜਿਹੜੇ ਇਹਨਾਂ ਨੂੰ ਸਲਾਹਾਂ ਦਿੰਦੇ ਸੀ ਕਿ ਬੰਬ ਬਲਾਸਟ ਹੋਵੇ? ਅਫਸਰ ਸੀ ਉਸ ਸਮੇਂ ਦੇ, ਕੋਈ ਸਿਆਸੀ ਲੀਡਰ ਸੀਗੇ? ਇਹ ਦੱਸਣਗੇ ਪੰਜਾਬ ਦੇ ਲੋਕਾਂ ਨੂੰ, ਦੱਸਣਗੇ। ਇਹ ਤਾਂ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਇਹਨਾਂ ਲੋਕਾਂ ਦੀ ਜਾਂਚ ਕਰਾਓ। ਇਹ ਲੋਕ ਹੀ ਨੇ ਜਿਨ੍ਹਾਂ ਨੇ ਪੰਜਾਬ ਨੂੰ ਅੱਗ ਦੀ ਭੱਠੀ ਦੇ ਵਿੱਚ ਝੋਕਿਆ। ਇਹ ਲੋਕ ਨੇ ਜ਼ਿੰਮੇਵਾਰ। ਸਾਡੇ ਵਰਗੇ ਹਜ਼ਾਰਾਂ ਲੋਕਾਂ ਦੇ ਪਰਿਵਾਰਾਂ ਦੇ ਮੈਂਬਰ ਮਰ ਗਏ ਉਦੋਂ, ਪਰਿਵਾਰਾਂ ਦੇ ਮੈਂਬਰ ਸ਼ਹੀਦ ਹੋ ਗਏ। ਇਹੀ ਲੋਕ ਜ਼ਿੰਮੇਵਾਰ ਨੇ ਆਪਣੀ ਸੱਤਾ ਲਈ ਕਿੱਦਾਂ ਪੰਜਾਬ ਨੂੰ ਬਰਬਾਦ ਕੀਤਾ ਇਹਨਾਂ ਨੇ। ਇਹ ਚੀਜ਼ਾਂ ਬਾਹਰ ਆ ਰਹੀਆਂ।
ਇਸ ਕਰਕੇ ਪੰਜਾਬੀਓ, ਕਾਂਗਰਸੀਆਂ ਦਾ ਕਿਰਦਾਰ ਤੁਹਾਡੇ ਸਾਹਮਣੇ ਆ ਰਿਹਾ। ਕਾਂਗਰਸ ਨੇ ਪੰਜਾਬ ਨਾਲ ਕੀ ਕੀਤਾ ਉਹ ਤੁਹਾਡੇ ਸਾਹਮਣੇ ਸਭ ਚੀਜ਼ ਆ ਰਹੀ ਹੈ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਇਹਨਾਂ ਚੀਜ਼ਾਂ ਦੀ ਜਾਂਚ ਕਰਾਓ। ਬੜਾ ਸੰਤਾਪ ਭੋਗਿਆ ਜੇ ਪੰਜਾਬ ਦੇ ਲੋਕਾਂ ਨੇ। ਪੰਜਾਬ ਦੇ ਲੋਕਾਂ ਦੀਆਂ ਬਹੁਤ ਬਹੁਤ ਮੌਤਾਂ ਹੋਈਆਂ ਜੇ। ਪੰਜਾਬ ਦੇ ਲੋਕਾਂ ਦੇ ਜਵਾਨ ਪੁੱਤ ਇਹਨਾਂ ਨੇ ਅੱਗ ਦੀ ਭੱਠੀ ਦੇ ਵਿੱਚ ਝੋਕ ਦਿੱਤੇ। ਚੌਂਕਾਂ 'ਚ ਬਲਾਸਟ, ਰਾਹ ਜਾਂਦੇ ਰਾਹੀ ਮਾਰੇ ਗਏ, ਟ੍ਰੇਨਾਂ 'ਚ ਬਲਾਸਟ ਹੋਏ, ਬੱਸਾਂ 'ਚ ਬਲਾਸਟ ਹੋਏ। ਸੋ ਮੈਨੂੰ ਜਿਹੜਾ ਮੈਡਮ ਰਜਿੰਦਰ ਕੌਰ ਭੱਠਲ ਜੀ ਦਾ ਬਿਆਨ ਹੈ, ਬਹੁਤ ਚਿੰਤਾਜਨਕ ਬਿਆਨ ਆ। ਔਰ ਮੈਂ ਸਮਝਦਾ ਕਿ ਇਹ ਉਹਨਾਂ ਨੇ ਇਹ ਪਰਦਾ ਵੀ ਚੁੱਕਣ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨਾਂ ਦੇ ਮੂੰਹੋਂ ਨਿਕਲ ਗਿਆ ਸੱਚ ਕਿ ਇੱਦਾਂ ਕਰਦੇ ਰਹੇ ਆ। ਉਹ ਕਹਿੰਦੇ ਮੈਨੂੰ ਕਹਿੰਦੇ ਮੈਂ ਨਹੀਂ ਕੀਤਾ, ਪਰ ਇਹਦਾ ਮਤਲਬ ਕਿ ਹੁੰਦਾ ਰਿਹਾ ਪੰਜਾਬ ਦੇ ਵਿੱਚ। ਕੌਣ ਲੋਕ ਸੀਗੇ, ਕਿਹੜੇ ਅਫਸਰ ਸੀਗੇ ਉਹ ਜਿਹੜੇ ਪੰਜਾਬ ਨੂੰ ਅੱਗ ਦੀ ਭੱਠੀ ਦੇ ਵਿੱਚ ਝੋਕਦੇ ਸੀ? ਕੌਣ ਸੀਗੇ ਉਹ ਦੱਸੋ, ਉਹ ਦੱਸਣੇ ਚਾਹੀਦੇ। ਮੈਡਮ ਭੱਠਲ ਨੂੰ ਉਹ ਬੰਦਿਆਂ ਦੇ ਨਾਂ ਲੈਣੇ ਚਾਹੀਦੇ ਆ, ਨਾਂ ਨਹੀਂ ਲੈਂਦੇ। ਨਾ ਬੱਤੀ ਬੰਬ ਪ੍ਰਤਾਪ ਬਾਜਵੇ ਨੇ ਦੱਸੇ ਵੀ ਕਿੱਥੇ ਆ, ਨਾ ਅੱਜ ਬੀਬੀ ਭੱਠਲ ਹੀ। ਪਰ ਕੈਪਟਨ ਨੇ ਵੀ ਕਿਹਾ, ਕੈਪਟਨ ਨੇ ਵੀ ਤੁਸੀਂ ਸੁਣਿਆ, ਕਾਂਗਰਸ ਦੇ ਲੀਡਰ ਰਹੇ, ਦੋ ਵਾਰ ਮੁੱਖ ਮੰਤਰੀ ਰਹੇ, ਉਹਨੇ ਵੀ ਕਿਹਾ ਕਿ ਮੈਂ ਕਾਂਗਰਸ ਦਾ ਲੀਡਰ ਸੀ ਜਦੋਂ ਮੈਂ ਮੁੰਡੇ ਪੇਸ਼ ਕਰਾਏ ਤੇ ਮਤਲਬ ਮੁੰਡੇ IB ਵਾਲਿਆਂ ਨੇ ਮਾਰਤੇ ਸੀਗੇ। ਇਹ ਦਲਾਲੀਆਂ ਕਰਦੇ ਰਹੇ, ਲੋਕਾਂ ਦੀ ਮੌਤ ਦੀ ਦਲਾਲੀ ਕਰਦੇ ਰਹੇ ਇਹ ਲੋਕ। ਇਹ ਦਲਾਲ ਬਣੇ ਰਹੇ ਲੋਕਾਂ ਦੀ ਮੌਤ ਦੇ, ਪੰਜਾਬ ਦੀ ਬਰਬਾਦੀ ਦੇ ਦਲਾਲ ਬਣੇ ਰਹੇ ਬੰਦੇ। ਇਹ ਬੋਲਣ ਦੀ ਬਜਾਏ, ਉੱਠਣ ਦੀ ਬਜਾਏ, ਪੰਜਾਬੀਆਂ ਨੂੰ ਨਾਲ ਲੈਣ ਦੀ ਬਜਾਏ ਪੰਜਾਬ ਨੂੰ ਅੱਗ ਦੀ ਭੱਠੀ 'ਚ ਕਿੱਦਾਂ ਝੋਕਣਾ ਉਹ ਸਕੀਮਾਂ ਲਾਉਂਦੇ ਰਹੇ। ਸੋ ਪੰਜਾਬੀਓ, ਤੁਸੀਂ ਖੁਦ ਇਹ ਦੇਖੋ, ਮੈਡਮ ਭੱਠਲ ਦੇ ਬਿਆਨ ਨੂੰ ਬਹੁਤ ਗਹਿਰਾਈ ਨਾਲ ਸੋਚਿਓ, ਫਿਰ ਜਾਇਓ ਪਿੱਛੇ, ਫਿਰ 1980 ਤੋਂ ਸ਼ੁਰੂ ਕਰਿਓ ਵੀ ਕਿੱਦਾਂ ਪੰਜਾਬ ਅੱਗ ਦੀ ਭੱਠੀ 'ਚ ਝੁਕ ਗਿਆ, ਕਿੱਦਾਂ ਪੰਜਾਬ ਬਰਬਾਦ ਹੋਇਆ। ਫਿਰ ਸੋਚਿਓ ਤੁਸੀਂ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਜਿਹੜੀ ਦਰਬਾਰਾ ਸਿੰਘ ਦੇ ਰਾਜ ਦੇ ਵਿੱਚ ਪਹਿਲੀ ਢਿਲਵਾਂ ਦੇ ਵਿੱਚ ਇੱਕ ਭਾਈਚਾਰੇ ਦੇ ਜਿਹੜੇ ਲੋਕ ਲਾ ਕੇ ਮਾਰੇ ਗਏ ਸੀਗੇ, ਉਹ ਗੱਲ ਅੱਜ ਮੈਨੂੰ ਚੇਤੇ ਆ ਗਈ ਜਦੋਂ ਮੈਂ ਕਿਹਾ ਕਿ ਮੈਨੂੰ ਕਹਿੰਦੇ ਬੱਸਾਂ ਤੇ ਟ੍ਰੇਨਾਂ 'ਚ ਬੰਬ ਬਲਾਸਟ ਕਰਾਈਏ। ਇਹਦਾ ਮਤਲਬ ਕਿ ਸਾਰੀ ਦਾਲ ਹੀ ਕਾਲੀ ਸੀਗੀ। ਇਹ ਪੰਜਾਬ ਨੂੰ ਇੱਥੋਂ ਤੱਕ ਖੜਨ ਵਿੱਚ ਕਾਂਗਰਸ ਨੇ ਬਹੁਤ ਵੱਡਾ ਰੋਲ ਅਦਾ ਕੀਤਾ। ਸੋ ਮੈਂ ਸਭ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਭੱਠਲ ਦੇ ਬਿਆਨ ਨੂੰ ਬਹੁਤ ਗੰਭੀਰਤਾ ਨਾਲ ਲਿਆ ਜਾਵੇ, ਇਹਨੂੰ ਇੱਦਾਂ ਨਾ ਲਿਆ ਜਾਵੇ। ਔਰ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਕਿ ਇਹਨਾਂ ਦੇ ਇਹਨਾਂ ਬਿਆਨਾਂ ਦੀ ਜਾਂਚ ਕਰਾਈ ਜਾਵੇ, ਪਤਾ ਕੀਤਾ ਜਾਵੇ ਕਿ ਕਿਹੜੇ ਬੰਦੇ ਸੀ ਉਸ ਸਮੇਂ ਜਿਹੜੇ ਪੰਜਾਬ ਨੂੰ ਇਦਾਂ ਦੇ ਅੱਗ ਦੀ ਭੱਠੀ ਦੇ ਵਿੱਚ ਝੋਕਦੇ ਸੀਗੇ, ਬਲਾਸਟ ਕਰਾਉਂਦੇ ਸੀ, ਇਦਾਂ ਉਹ ਫਾਇਰਿੰਗ ਕਰਾਉਂਦੇ ਸੀਗੇ। ਪਤਾ ਲੱਗਣਾ ਚਾਹੀਦਾ ਪੰਜਾਬ ਦੇ ਦੁਸ਼ਮਣਾਂ ਨੂੰ, ਜਿਹੜੇ ਸਾਡੀ ਬੁੱਕਲ ਦੇ ਵਿੱਚ, ਜਿਹੜੇ ਪੰਜਾਬ ਦੀ ਬੁੱਕਲ 'ਚ ਬੈਠੇ ਨੇ, ਉਹਨਾਂ ਦੁਸ਼ਮਣਾਂ ਦਾ ਪਤਾ ਲੱਗਣਾ ਚਾਹੀਦਾ। ਇਹਨਾਂ ਦਾ ਤਾਂ ਪਤਾ ਲੱਗ ਹੀ ਗਿਆ ਕਾਂਗਰਸ ਦਾ ਵੀ ਇਹ ਦੁਸ਼ਮਣ ਨੇ, ਪੰਜਾਬ ਦੇ ਨੰਬਰ 1 ਦੁਸ਼ਮਣ ਨੇ। ਪਰ ਉਹਨਾਂ ਦਾ ਵੀ ਜਿਹੜਾ ਕਹਿੰਦੀ ਹੈ ਮੈਡਮ ਭੱਠਲ ਕਿ ਜੀ ਕੋਈ ਅਫਸਰ ਮੈਨੂੰ ਇੱਦਾਂ ਸਲਾਹ ਦਿੰਦੇ, ਕੋਈ ਲੀਡਰ ਸਲਾਹ ਦਿੰਦੇ ਸੀ। ਸੋ ਇਹ ਬਹੁਤ ਵੱਡੀ ਇੱਕ ਜਾਂਚ ਦਾ ਵਿਸ਼ਾ ਤੇ ਪੰਜਾਬੀਓ ਤੁਹਾਡੇ ਸੋਚਣ ਦਾ ਵਿਸ਼ਾ। ਸੋਚੋ ਤੇ 80 ਤੋਂ ਲੈ ਕੇ ਹੁਣ ਤੱਕ ਪੰਜਾਬ ਨਾਲ ਕੀ ਹੋਇਆ, ਉਹ ਜਰਾ ਉਹਨੂੰ ਵੀ ਗੰਭੀਰਤਾ ਨਾਲ ਸੋਚੋ ਕਿ ਇਹਨਾਂ ਨੇ ਕੀ ਕੀਤਾ, ਕਾਂਗਰਸੀਆਂ ਨੇ ਕੀ ਕੀਤਾ, ਅਕਾਲੀ ਦਲ ਨੇ ਕੀ ਕੀਤਾ। ਇਹ ਸਭ ਤੁਹਾਨੂੰ ਜਦੋਂ ਸੋਚੋਗੇ ਡੀਪਲੀ, ਇਹ ਚੀਜ਼ਾਂ ਸਹਿਜ ਸਹਿਜ ਸਭ ਬਾਹਰ ਆ ਜਾਣਗੀਆਂ। ਸੋ ਮੈਂ ਇਹ ਕਹਿਣਾ ਚਾਹੁੰਦਾ ਸੀਗਾ, ਪਰ ਮੈਨੂੰ ਬਹੁਤ ਦੁੱਖ ਵੀ ਲੱਗਾ ਮੈਡਮ ਭੱਠਲ ਦੇ ਬਿਆਨ ਤੋਂ, ਪਰ ਮੈਨੂੰ ਬੜੀ ਗੰਭੀਰਤਾ ਨਾਲ ਲਿਆ ਵੀ ਬਹੁਤ ਗੰਭੀਰ ਮੁੱਦਾ ਇਹ, ਕੋਈ ਇੱਦਾਂ ਨਹੀਂ ਹੈ ਕਿ ਤੁਸੀਂ ਇੱਦਾਂ ਕਹਿ ਕੇ ਤੇ ਆਪਣਾ ਛੱਡ ਕੇ ਚੱਲ ਜਾਓ। ਨਹੀਂ, ਬਹੁਤ ਗੰਭੀਰ ਮੁੱਦਾ, ਇੱਥੇ ਗੱਲ ਹੋਣੀ ਚਾਹੀਦੀ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਪੰਜਾਬੀਆਂ ਨੂੰ ਇੱਥੇ ਸੋਚਣਾ ਚਾਹੀਦਾ, ਇਹਨਾਂ ਕਾਂਗਰਸੀਆਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਜਿਹੜੇ ਅੱਜ ਅੱਜ ਸਹਿ ਸਹਿ ਸਭ ਚੀਜ਼ਾਂ ਬਕੀ ਜਾਂਦੇ ਆ। ਇਹ ਮੈਂ ਕਹਿਣਾ ਚਾਹੁੰਦਾ ਸੀਗਾ। ਮੈਂ ਤਾਂ ਤੁਹਾਡੇ 2-4 ਮਿੰਟ ਲਏ ਸੀ। ਤੁਹਾਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਇਹ ਜਿਹੜੀ ਬਿਆਨਬਾਜ਼ੀ ਹੋ ਰਹੀ ਹੈ, ਬਹੁਤ ਗੰਭੀਰ ਬਿਆਨਬਾਜ਼ੀ ਹੈ। ਇਹ ਪੰਜਾਬ ਨੂੰ ਫਿਰ ਨਾ ਕਿਤੇ ਹੋਰ ਰਾਹ ਲੈ ਜਾਣ। ਇਹ 'ਤੇ ਸੋਚਣ ਦਾ ਟਾਈਮ ਆ ਗਿਆ। ਤੁਸੀਂ ਸੋਚਣਾ, ਇਹਨਾਂ ਲੋਕਾਂ ਤੋਂ ਸਾਵਧਾਨ ਰਹਿਣਾ। ਔਰ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਇਸ ਬਿਆਨ ਦੀ ਜਿਹੜੀ ਆ ਪੜਤਾਲ ਕਰਾਈ ਜਾਵੇ, ਜਾਂਚ ਕਰਾਈ ਜਾਵੇ ਕਿ ਕਿਹੜੇ ਉਹ ਲੋਕ ਸੀਗੇ ਉਸ ਸਮੇਂ ਜਿਹੜੇ ਕਹਿੰਦੇ ਸੀਗੇ ਕਿ ਜੇ ਰਾਜ ਸਰਕਾਰ ਜੇ ਗੱਦੀ ਦੁਬਾਰਾ ਵਾਪਸ ਆਉਣਾ ਤੇ ਪੰਜਾਬ 'ਚ ਬਲਾਸਟ ਕਰਾ ਦਈਏ, ਪੰਜਾਬ 'ਚ ਆਹ ਕਰ ਦਈਏ, ਉਹ ਕਰ ਦਈਏ। ਕਿਹੜੇ ਕਿਹੜੇ ਪੋਲੀਟੀਕਲ ਬੰਦੇ ਸੀ, ਕਿਹੜੇ ਕਿਹੜੇ ਅਫਸਰ ਸੀ, ਇਹ ਵੀ ਪੰਜਾਬੀਆਂ ਨੂੰ ਪਤਾ ਲੱਗਣਾ ਚਾਹੀਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।